ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਪਿੰਡ ਦੀਨੇਕੇ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਦੱਸ ਦਈਏ ਕਿ ਲਗਾਤਾਰ ਤੁਹਾਡੇ ਨਾਲ ਹੜ੍ਹ ਪੀੜਤਾਂ ਇਲਾਕਿਆਂ ਦੇ ਵਿੱਚ ਜਾ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ। ਤਾਂ ਇਸ ਪਿੰਡ ਦੇ ਵਿੱਚ ਵੀ ਕੀ ਹਾਲਾਤ ਬਣੇ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਪਾਣੀ ਆ ਉਹ ਪੈਲੀਆਂ ਦੇ ਵਿੱਚ ਪੂਰਨ ਤੌਰ ਤੇ ਪੂਰੇ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਵੜ ਚੁੱਕਿਆ। ਤਾਂ ਇੰਨਾ ਜ਼ਿਆਦਾ ਨੁਕਸਾਨ ਤੁਸੀਂ ਵੇਖ ਸਕਦੇ ਹੋ ਇੱਥੋਂ ਦਾ ਹੋ ਚੁੱਕਿਆ। ਤਾਂ ਜੋ ਕਾਂਗਰਸ ਦੀ ਲੀਡਰਸ਼ਿਪ ਹੈ, ਅੱਜ ਹਰ ਇੱਕ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਪਾਣੀ ਨੇ ਮਾਰ ਕੀਤੀ ਹੈ, ਜਿੱਥੇ ਜਿੱਥੇ ਵੀ ਹਾਲਾਤ ਖਰਾਬ ਨੇ, ਤਾਂ ਉਹਨਾਂ ਬੰਨਾਂ ਤੇ ਜਾ ਕੇ ਜੋ ਜਾਇਜ਼ਾ ਲਿੱਤਾ ਜਾ ਰਿਹਾ, ਹਾਲਾਤ ਦੇਖੇ ਜਾ ਰਹੇ ਆ ਕਾਂਗਰਸ ਦੀ ਲੀਡਰਸ਼ਿਪ ਵੱਲੋਂ। ਚਾਹੇ ਉਸ 'ਚ ਗੱਲ ਕਰੀਏ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਉਹਨਾਂ ਦੇ ਨਾਲ ਪੰਜਾਬ ਪ੍ਰਭਾਰੀ ਭੂਪੇਸ਼ ਜੋ ਨੇ ਉਹ ਵੀ ਜੋ ਨਾਲ ਆਏ ਨੇ। ਤਾਂ ਉਹਨਾਂ ਵੱਲੋਂ ਵੀ ਜਿਹੜਾ ਲਗਾਤਾਰ ਇੱਥੋਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਨ੍ਹਾਂ ਦੇ ਨੁਕਸਾਨ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਜਾ ਰਿਹਾ, ਉਹਨਾਂ ਨੂੰ ਮਿਲਿਆ ਜਾ ਰਿਹਾ। ਨਾਲ ਦੀ ਨਾਲ ਦੱਸ ਦਈਏ ਕਿ ਜੋ ਰਾਸ਼ੀ ਹੈ ਉਹ ਵੀ ਕੁਝ ਕੁ ਰਾਸ਼ੀ ਜਿਹੜੀ ਹੈ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਜਿਹੜੀ ਹੈ ਰਾਸ਼ੀ ਵੰਡਣੀ ਸ਼ੁਰੂ ਕੀਤੀ ਸੀ, ਉਸ ਤੋਂ ਬਾਅਦ ਹੁਣ ਕਾਂਗਰਸ ਵੀ ਜਿਹੜੀ ਹੈ ਲਗਾਤਾਰ ਪੈਸੇ ਵੰਡਦੀ ਦਿਖਾਈ ਦੇ ਰਹੀ ਹੈ। ਤਾਂ ਉਸ ਦੇ ਨਾਲ ਜੋ ਇਹਨਾਂ ਇਲਾਕਿਆਂ ਦੇ ਵਿੱਚ ਹੜ੍ਹ ਪੀੜਤ ਲੋਕ ਹੈਗੇ ਨੇ, ਤਾਂ ਉਹਨਾਂ ਨੂੰ ਰਾਸ਼ਨ ਸਮੱਗਰੀ ਦੇ ਨਾਲ ਨਾਲ ਜੋ ਖੇਤੀਬਾੜੀ ਦੇ ਵਿੱਚ ਆਪਾਂ ਗੱਲ ਕਰ ਲਈਏ ਤਾਂ ਪਸ਼ੂਆਂ ਦਾ ਵੀ ਚਾਰਾ ਵੀ ਜਿਹੜਾ ਨਾਲ ਉਹ ਵੀ ਨਾਲ ਦੀ ਨਾਲ ਜਿਹੜਾ ਦਿੱਤਾ ਜਾ ਰਿਹਾ। ਤਾਂ ਇਹ ਇਲਾਕੇ ਹੈਗੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਕੈਮਰਾ ਜਿਹੜਾ ਜ਼ੂਮ ਕਰਕੇ ਜਿਹੜੇ ਪੈਲੀਆਂ ਨੇ ਉਹ ਦਿਖਾਈਆਂ ਜਾਣ ਜਿੱਥੇ ਕਿ ਪਾਣੀ ਜਿਹੜਾ ਮਾਰ ਕੀਤਾ। ਤਾਂ ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਜਿਹੜੇ ਇਲਾਕੇ ਦੇ ਵਿੱਚ ਜਿਹੜੀਆਂ ਪੈਲੀਆਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਤਾਂ ਉਹ ਫਸਲਾਂ ਜਿਹੜੀਆਂ ਨੇ ਉਹਨਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜਿੱਥੇ ਤਸਵੀਰਾਂ ਤੁਹਾਡੇ ਨਾਲ ਪੈਲੀਆਂ ਦੀਆਂ ਸਾਂਝੀਆਂ ਕਰ ਰਹੇ, ਦੇਖ ਸਕਦੇ ਹੋ ਜਿਹੜਾ ਕਾਫਲਾ ਇੱਥੇ ਪਹੁੰਚ ਚੁੱਕਾ ਹੈ। ਤਾਂ ਇੱਥੇ ਪਹੁੰਚ ਕੇ ਉਹਨਾਂ ਵੱਲੋਂ ਹੁਣ ਜੋ ਪਿੰਡ ਵਾਸੀਆਂ ਦੇ ਨਾਲ ਮਿਲਿਆ ਜਾਣਾ ਹੈ। ਤਾਂ ਇਹ ਤਸਵੀਰਾਂ ਉਸ ਕਾਫਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਕਿ ਜੋ ਰਾਜਾ ਵੜਿੰਗ ਨੇ ਉਹਨਾਂ ਦੇ ਨਾਲ ਜੋ ਪੰਜਾਬ ਪ੍ਰਭਾਰੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਨਾਲ ਦੀ ਨਾਲ ਚਰਨਜੀਤ ਸਿੰਘ ਚੰਨੀ। ਤਾਂ ਜਿਹੜੀ ਲੀਡਰਸ਼ਿਪ ਹੈਗੀ ਹੈ, ਪੂਰੀ ਦੀ ਪੂਰੀ ਲੀਡਰਸ਼ਿਪ ਕਾਂਗਰਸ ਦੀ, ਜੋ ਹਰ ਇੱਕ ਇਲਾਕਿਆਂ 'ਚ ਜਾ ਕੇ, ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਕੇ ਉੱਥੋਂ ਦੇ ਲੋਕਾਂ ਨਾਲ ਮਿਲਦੇ ਪਏ ਨੇ। ਤਾਂ ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਇਹ ਕਾਫਲੇ ਤੁਸੀਂ ਵੇਖ ਸਕਦੇ ਹੋ, ਇਹ ਉਹ ਲੀਡਰ ਸਾਹਿਬਾਨ ਨੇ ਜਿਹੜੇ ਕਿ ਸੜਕਾਂ ਤੇ ਉਤਰੇ ਨੇ, ਜਿਹੜੇ ਕਿ ਪੰਜਾਬ ਦੇ ਨਾਲ ਖੜੇ ਨੇ। ਤਾਂ ਉਹਨਾਂ ਦੀਆਂ ਲਗਾਤਾਰ ਤਸਵੀਰਾਂ ਜੋ ਕਾਫਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਕੁਲਬੀਰ ਸਿੰਘ ਜੀਰਾ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਭੂਪੇਸ਼ ਬਘੇਲ ਜੋ ਨੇ ਉਹ ਨਾਲ ਬੈਠੇ ਨੇ, ਰਾਜਾ ਵੜਿੰਗ ਜੋ ਨੇ ਉਹ ਗੱਡੀ ਡਰਾਈਵ ਕਰ ਰਹੇ ਨੇ, ਤਾਂ ਉਹਨਾਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਤਾਂ ਕੁਲਬੀਰ ਸਿੰਘ ਜੀਰਾ ਜੋ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਇਹ ਲਗਾਤਾਰ ਤਸਵੀਰਾਂ, ਭੂਪੇਸ਼ ਬਘੇਲ ਜੋ ਨੇ ਉਹਨਾਂ ਵੱਲੋਂ ਹੁਣ ਲੋਕਾਂ ਨਾਲ ਮਿਲਿਆ ਜਾਏਗਾ, ਨਾਲ ਇੰਦਰਬੀਰ ਸਿੰਘ ਬੁਲਾਰੀਆ ਨੇ। ਤਾਂ ਇਹ ਹਾਲਾਤ ਸਾਂਝੇ ਕਰ ਰਹੇ। ਤਾਂ ਮੌਕਾ ਜਿਹੜਾ ਇੱਥੇ ਪਹਿਲਾਂ ਦੇਖਿਆ ਜਾਣਾ ਹੈ, ਤਾਂ ਉਸ ਦੀਆਂ ਵੀ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਹਾਂ ਕਿ ਜੋ ਲੋਕ ਨੇ ਇਹਨਾਂ ਲੋਕਾਂ ਨੂੰ ਜਿਹੜਾ ਲਗਾਤਾਰ ਮਿਲਿਆ ਵੀ ਜਾ ਰਿਹਾ, ਨਾਲ ਦੀ ਨਾਲ ਜੋ ਵੀ ਕਿਸੇ ਵੀ ਤਰ੍ਹਾਂ ਦੀ ਜੋ ਸਹਾਇਤਾ ਇਹਨਾਂ ਲੋਕਾਂ ਨੂੰ ਚਾਹੀਦੀ ਹੈ ਉਹ ਵੀ ਨਾਲ ਦੀ ਨਾਲ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ ਜਗਬਾਣੀ ਟੀਵੀ ਦੇ ਉੱਤੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਇੱਥੇ ਬੰਨ੍ਹ ਬੰਨਿਆ ਗਿਆ ਕਿ ਕਿਸੇ ਹੋਰ ਪੈਲੀ ਦਾ ਨੁਕਸਾਨ ਨਾ ਹੋ ਸਕੇ। ਤਾਂ ਉੱਥੇ ਹੀ ਅੱਜ ਕਾਂਗਰਸ ਦੀ ਜੋ ਕਹਿ ਸਕਦੇ ਹਾਂ ਸਮੂਹ ਲੀਡਰਸ਼ਿਪ ਜਿਹੜੀ ਹੈਗੀ ਆ ਪੰਜਾਬ ਦੀ, ਉਹ ਇਸ ਜਗ੍ਹਾ ਦੇ ਉੱਤੇ ਪਹੁੰਚੀ ਹੈ। ਦੱਸ ਦਈਏ ਕਿ ਇਕੱਲੇ ਇਕੱਲੇ ਪਿੰਡ ਜਾ ਕੇ, ਇਕੱਲੇ ਇਕੱਲੇ ਇਲਾਕਿਆਂ 'ਚ ਜਾ ਕੇ ਜਿਹੜਾ ਇੱਥੇ ਹਾਲਾਤ ਦੇਖੇ ਜਾ ਰਹੇ ਨੇ, ਹਾਲਾਤਾਂ ਦੇ ਨਾਲ ਦੇਖਦੇ ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਚਾਹੀਦੀ ਹੈ ਤਾਂ ਇੱਥੇ ਉਹਨਾਂ ਵੱਲੋਂ ਲਗਾਤਾਰ ਸਹਾਇਤਾ ਜਿਹੜੀ ਆ ਦਿੱਤੀ ਜਾ ਰਹੀ ਹੈ। ਲੇਕਿਨ ਪੰਜਾਬ ਭਰ ਦੇ ਵਿੱਚ ਬਹੁਤ ਹੀ ਮਾੜੇ ਹਾਲਾਤ ਹੜ੍ਹਾਂ ਦੇ ਨਾਲ ਜਿਹੜੇ ਆ ਬਣੇ ਹੋਏ ਨੇ। ਤਾਂ ਭੂਪੇਸ਼ ਬਘੇਲ ਜੋ ਨੇ ਉਹ ਵੀ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲਬਾਤ ਵੀ ਕਰਦੇ ਹਾਂ ਕਿ ਕੀ ਕਹਿਣਾ। ਲੇਕਿਨ ਇਹ ਹਾਲਾਤ ਜਿਹੜੇ ਆ ਸਾਂਝੇ ਕਰ ਰਹੇ। ਤਾਂ ਰਾਜਾ ਵੜਿੰਗ ਜੀ ਨਾਲ ਮੌਜੂਦ ਹੈ। ਤਾਂ ਰਾਜਾ ਜੀ, ਕਾਫੀ ਮਾੜੇ ਹਾਲਾਤ ਆ, ਜਗ੍ਹਾ ਜਗ੍ਹਾ ਜਾ ਰਹੇ ਹੋ, ਕੱਲੇ ਕੱਲੇ ਸਪੋਰਟ ਤੇ ਪਹੁੰਚ ਰਹੇ ਹੋ, ਕੀ
ਹਾਂਜੀ, ਜੀਰਾ ਪਹੁੰਚੇ ਹਾਂ। ਇੱਥੇ ਬੰਦ ਤੇ ਕੰਮ ਜਿਹੜਾ ਚੱਲ ਰਿਹਾ ਉੱਥੇ ਆਏ ਹਾਂ। ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਗਏ ਹੈ ਔਰ ਜਿਸ ਪ੍ਰਕਾਰ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਸੀ ਉਸ ਪ੍ਰਕਾਰ ਕਿਸੇ ਨੇ ਕੰਮ ਨਹੀਂ ਕੀਤਾ। ਸੋ ਬਘੇਲ ਸਾਹਿਬ ਅੱਜ ਸਪੈਸ਼ਲ ਤੌਰ ਤੇ ਵਿਜ਼ਿਟ ਕਰਨ ਵਾਸਤੇ ਆਏ ਹੈ ਔਰ ਰਾਹੁਲ ਜੀ ਨੂੰ ਇਹ ਸਾਰਾ ਕੁਝ ਦੱਸਣਾ ਉਹਨਾਂ ਨੇ ਜਾ ਕੇ, ਔਰ ਫਾਜ਼ਿਲਕਾ ਤੱਕ 6-7 ਅੱਜ ਅਸੀਂ ਡਿਸਟ੍ਰਿਕਟ ਜਾਵਾਂਗੇ ਤੇ ਉੱਥੇ ਤੱਕ ਜਾ ਕੇ ਜਾਇਜ਼ਾ ਲੈ ਕੇ ਸਾਰੀ ਰਿਪੋਰਟ ਮੁੜ ਕੇ ਰਾਹੁਲ ਜੀ ਦੇ ਨਾਲ, ਫਿਰ ਕੇਂਦਰ ਸਰਕਾਰ ਦੇ ਨਾਲ ਲੜਾਈ ਲੜਾਂਗੇ ਔਰ ਪੰਜਾਬ ਸਰਕਾਰ ਨਾਲ ਕਿ ਤੁਸੀਂ ਜਿਹੜਾ ਬਣਦੀ ਮਦਦ ਆ ਉਹ ਕਰਨੀ ਚਾਹੀਦੀ ਆ।
ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ। ਤਾਂ ਰਾਜਾ ਜੀ, ਜਿੱਥੇ ਕਿ ਕੇਂਦਰ ਦੀ ਗੱਲ ਕਰੀਏ ਤਾਂ ਕੇਂਦਰ ਕਿਉਂ ਨਹੀਂ ਆਵਾਜ਼ ਹੈ ਚੁੱਕ ਰਹੀ, ਕਿਉਂ ਨਹੀਂ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਾਂ ਟਵੀਟ ਵੀ ਨਹੀਂ ਕੀਤਾ ਗਿਆ ਕਿਸੇ ਵੀ ਤਰ੍ਹਾਂ ਦਾ?
ਸ਼ਿਵਰਾਜ ਚੌਹਾਨ ਆਏ ਸਨ ਤੇ ਉਹ ਕਹਿ ਗਏ ਕਿ ਮਾਈਨਿੰਗ ਦੀ ਕਰਕੇ ਹੋਇਆ ਹੈ। ਬਿਲਕੁਲ ਸਾਨੂੰ ਪਤਾ ਹੈ ਮਾਈਨਿੰਗ ਦਾ ਵੀ ਇਹਦੇ ਚ ਅਸਰ ਹੈ, ਹੋਰ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਜਿਹੜਾ ਧਿਆਨ ਨਹੀਂ ਦਿੱਤਾ, ਨਹੀਂ ਇੰਨਾ ਨੁਕਸਾਨ ਨਹੀਂ ਹੋਣਾ ਸੀਗਾ। ਇਹ ਮੈਨ ਮੇਡ ਡਿਜ਼ਾਸਟਰ ਹੈਗਾ, ਸਰਕਾਰ ਦੀ ਅਣਗਹਿਲੀ ਦਾ ਡਿਜ਼ਾਸਟਰ ਹੈਗਾ। ਲੇਕਿਨ ਸਰਕਾਰ ਕੁਝ ਰਾਹਤ ਲੈ ਕੇ ਆਉਂਦੀ, ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਕੋਈ ਨਾ ਕੋਈ ਰਾਹਤ ਪੈਕੇਜ ਹੁੰਦਾ ਤਾਂ ਫਿਰ ਗੱਲ ਬਣਨੀ ਸੀ। ਸੋ ਰੁਪਈਆ ਤਾਂ ਕੁਝ ਲਿਆਂਦਾ ਨਹੀਂ, ਮੈਨੂੰ ਯਾਦ ਹੈ ਮਨਮੋਹਨ ਸਿੰਘ ਜੀ ਨੇ 1200 ਕਰੋੜ ਰੁਪਏ ਦਿੱਤਾ ਸੀ। ਸੋ ਕੋਈ ਰਾਹਤ ਪੈਕੇਜ ਲੈ ਕੇ ਆਉਂਦੇ ਤਾਂ ਪਤਾ ਲੱਗ ਜਾਂਦਾ ਕਿ ਕੋਈ ਕਿਸੇ ਦੀ ਮਦਦ ਕਰ ਰਹੇ ਆ, ਕੋਈ ਗੱਲ ਹੋ ਰਹੀ ਹੈ। ਲੇਕਿਨ ਕੱਲਾ ਗੱਲਾਂ ਬਾਤਾਂ ਨਾਲ ਪਾਣੀ 'ਚ ਵੜ ਕੇ ਫੋਟੋਆਂ ਖਿਚਾ ਕੇ ਚਲੇ ਗਏ।
ਲੇਕਿਨ ਉਹਨਾਂ ਵੱਲੋਂ ਲਗਾਤਾਰ ਕਿਹਾ ਜਾਂਦਾ ਕਿ ਜੇ ਪਹਿਲਾਂ ਇਹ ਪਾਣੀ ਲੱਥੂਗਾ, ਫਿਰ ਇਹਦੀ ਕੈਲਕੂਲੇਸ਼ਨ ਹੋਏਗੀ, ਫਿਰ ਜਾ ਕੇ ਪੈਕੇਜ ਜਿਹੜੇ ਆ ਦਿੱਤੇ ਜਾਣ।
ਯਾਰ, ਕੁਝ ਪੈਸਾ ਤਾਂ ਆਵੇ, ਪਾਣੀ ਲੱਥੇਗਾ ਉਦੋਂ ਤੱਕ ਤਾਂ ਲੋਕ ਮਰ ਜਾਣਗੇ। ਕੁਝ ਨਾ ਕੁਝ ਤਾਂ ਦੇ ਕੇ ਜਾਓ ਤਾਂ ਜੋ ਇਸ ਪਾਣੀ ਨਾਲ ਨਜਿੱਠਣ ਨੂੰ ਆ ਲੋਕ ਸੇਵਾ ਹੋ ਰਹੀ ਹੈ। ਕਿੱਥੋਂ ਲਿਆ ਰਹੇ ਆ? ਤੇਲ ਹੈ ਨਹੀਂ ਲੋਕਾਂ ਕੋਲੇ, ਪਾਣੀ ਹੈ ਨਹੀਂ, ਆ ਗੱਟੇ ਆ ਰਹੇ ਹੈ, ਮਿੱਟੀ ਆ ਰਹੀ ਹੈ। ਸੋ ਸਰ, इनमें मिट्टी है।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਮਿੱਟੀ ਜਿਹੜੀ ਹੈ, ਇੱਥੇ ਬੰਨ ਜਿਹੜੇ ਨੇ ਲਗਾਤਾਰ ਬੰਨੇ ਜਾ ਰਹੇ ਨੇ। ਤਾਂ ਰਾਜਾ ਵੜਿੰਗ ਜੋ ਨੇ ਉਹ ਖਾਸ ਤੌਰ ਦੇ ਉੱਤੇ ਪਹੁੰਚੇ ਸੀਗੇ, ਤਾਂ ਉਹਨਾਂ ਵੱਲੋਂ ਨਾਲ ਦੀ ਨਾਲ ਜਿਹੜੇ ਆ ਸਰ, ਜਿੱਥੇ ਕਿ ਰਾਸ਼ਨ ਦੀ ਗੱਲ ਕਰ ਲਈਏ ਜਾਂ ਫਿਰ ਚਾਰੇ ਦੀ ਗੱਲ ਕਰੀਏ, ਨਾਲ ਦੀ ਨਾਲ ਅੱਜ ਕਾਂਗਰਸ ਵੱਲੋਂ ਪੈਸੇ ਵੀ ਨਾਲ ਦਿੱਤੇ ਜਾ ਰਹੇ ਆ ਜਿੰਨੀ।
ਬਿਲਕੁਲ, ਜੋ ਮਦਦ ਕਰ ਸਕਦੇ ਹਾਂ ਯਾਰ, ਅਸੀਂ ਪਹਿਲਾਂ ਕਿਹਾ ਕਿ ਸਾਰੇ ਤਿਲ ਫੁੱਲ ਭੇਟਾ ਸੇਵਾ ਸਾਨੂੰ ਸਾਡਾ ਫਰਜ਼ ਬਣਦਾ ਸੀ, ਸਰਕਾਰ 'ਚ ਤਾਂ ਨਹੀਂ ਆ, ਲੇਕਿਨ ਕਿਸੇ ਦੇ ਨਾਲ ਤੇਲ ਦੀ ਮਦਦ ਹੋ ਜਾਏ, ਕਿਸੇ ਨੂੰ ਮਿੱਟੀ ਦੀ ਮਦਦ ਹੋ ਜਾਏ, ਕਿਸੇ ਨੂੰ ਜਾਲੀ ਦੀ ਮਦਦ ਹੋ ਜਾਏ, ਉਹ ਅਸੀਂ ਮਦਦ ਕਰ ਰਹੇ ਹਾਂ ਜਿੱਥੇ ਵੀ ਜਾ ਰਹੇ ਹਾਂ, ਤਾਂ ਜੋ ਜਿੰਨਾ ਕਿ ਸਾਡਾ ਇਸ ਯੋਗਦਾਨ ਦੇ ਵਿੱਚ ਸਾਡਾ ਵੀ ਹਿੱਸਾ ਪੈ ਜੇ। ਆਹ ਲੋਕ ਸੇਵਾ ਹੀ ਕਰ ਰਹੇ ਨਾ, ਆ ਜਿਹੜੀਆਂ ਆ ਰਹੀਆਂ, ਮਿੱਟੀ ਆ ਰਹੀ ਹੈ, ਟਰਾਲੀਆਂ ਆ ਰਹੀਆਂ, ਗੱਟੇ ਆ ਰਹੇ, ਇਹ ਲੋਕ ਸੇਵਾ ਹੈ। ਉਸ ਲੋਕ ਸੇਵਾ ਦੇ ਵਿੱਚ ਅਸੀਂ ਵੀ ਆਪਣਾ ਆਪਣਾ ਯੋਗਦਾਨ ਪਾ ਰਹੇ ਹਾਂ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖਿਆ ਕਿ ਜਿਸ ਤਰ੍ਹਾਂ ਦੇ ਨਾਲ ਜੋ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਨਾਲ ਦੀ ਨਾਲ ਉਹਨਾਂ ਵੱਲੋਂ ਆਖਿਆ ਗਿਆ ਕਿ ਜਿਹੜੀ ਸੇਵਾ ਆ, ਸੇਵਾ ਜਿਹੜੀ ਪੰਜਾਬ ਕਾਂਗਰਸ ਵੱਲੋਂ ਵੀ ਕੀਤੀ ਜਾ ਰਹੀ ਹੈ, ਕਾਂਗਰਸ ਦੇ ਜੋ ਕਹਿ ਸਕਦੇ ਹਾਂ ਲੀਡਰਸ਼ਿਪ ਹੈਗੀ ਹੈ, ਤਾਂ ਉਹਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਪੈਸਿਆਂ ਦੀ ਗੱਲ ਕਰ ਲਈਏ, ਚਾਹੇ ਰਾਸ਼ਨ ਦੀ ਗੱਲ ਕਰ ਲਈਏ, ਚਾਹੇ ਚਾਰੇ ਦੀ ਗੱਲ ਕਰ ਲਈਏ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਸੰਭਵ ਸੇਵਾ ਹੈਗੀ ਆ ਤਾਂ ਉਹ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਇਲਾਕਿਆਂ ਦੇ ਹਾਲਾਤ ਜਿਹੜੇ ਨੇ ਲਗਾਤਾਰ ਸਾਂਝੇ ਕਰ ਰਹੇ ਆ, ਜਿੱਥੇ ਕਿ ਭੂਪੇਸ਼ ਬਘੇਲ ਜੋ ਨੇ ਪਹੁੰਚੇ ਨੇ, ਨਾਲ ਦੀ ਨਾਲ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਲਗਾਤਾਰ ਪਹੁੰਚੀ ਹੋਈ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਜਾਣ ਇਹਨਾਂ ਇਲਾਕਿਆਂ ਦੀਆਂ ਕਿ ਕਿੰਨੇ ਮਾੜੇ ਹਾਲਾਤ ਇਸ ਵਕਤ ਇਸ ਇਲਾਕੇ ਦੇ ਜਿਹੜੇ ਆ ਉਹ ਬਣੇ ਹੋਏ ਨੇ। ਤਾਂ ਇਹ ਵੇਖ ਸਕਦੇ ਹੋ ਕਿ ਜੋ ਰਾਜਾ ਵੜਿੰਗ ਨੇ, ਜੋ ਲੀਡਰਸ਼ਿਪ ਹੈ, ਜੋ ਪੰਜਾਬ ਪ੍ਰਭਾਰੀ ਨੇ, ਤਾਂ ਸਾਰੇ ਜਾਣੇ ਜਾਇਜ਼ਾ ਲੈਣ ਵਾਸਤੇ ਜਿਹੜੇ ਨੇ ਉਹ ਅੱਗੇ ਪਹੁੰਚੇ ਨੇ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ, ਪਾਣੀ ਦਾ ਬਹਾਵ ਜਿਹੜਾ ਕਿੰਨਾ ਤੇਜ਼ ਹੈਗਾ। ਇਹ ਉਹ ਕਿਸਾਨਾਂ ਦੀਆਂ ਜੋ ਪੈਲੀਆਂ ਸੀਗੀਆਂ, ਤਾਂ ਉਸ ਜਗ੍ਹਾ ਦੇ ਉੱਤੇ ਉਸ ਦੇ ਨਾਲ ਜਿਹੜਾ ਪਾਣੀ ਆ ਰਿਹਾ ਤੇ ਨਾਲ ਨਾਲ ਦਰਿਆ ਦਾ ਪਾਣੀ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਤੇਜ਼ ਜੋ ਇਸ ਵਕਤ ਪਾਣੀ ਹੈਗਾ, ਜਿਸ ਤੋਂ ਬਾਅਦ ਕਿ ਭਾਰੀ ਨੁਕਸਾਨ ਜੋ ਇਹਨਾਂ ਪਿੰਡ ਵਾਸੀਆਂ ਦਾ ਜਿਹੜਾ ਹੋ ਰਿਹਾ। ਤਾਂ ਇਹਨਾਂ ਦਾ ਜਾਇਜ਼ਾ ਲੈਣ ਵਾਸਤੇ ਜੋ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ, ਰਾਜਾ ਵੜਿੰਗ ਹੋਣਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਤਾਂ ਇਹ ਹਾਲਾਤ ਅਸੀਂ ਜਗਬਾਣੀ ਟੀਵੀ ਦੇ ਉੱਤੇ ਤੁਹਾਡੇ ਨਾਲ ਲਗਾਤਾਰ ਸਾਂਝੇ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਦੇਖ ਸਕਦੇ ਹੋ ਕਿ ਰਾਜਾ ਵੜਿੰਗ ਜੋ ਨੇ, ਉਹਨਾਂ ਵੱਲੋਂ ਜਾਇਜ਼ਾ ਦੇਖ ਕੇ ਜਿਹੜਾ ਹੁਣ ਵਾਪਿਸ ਆਇਆ ਜਾ ਰਿਹਾ। ਤਾਂ ਇਹ ਹਾਲਾਤ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਜੋ ਪੰਜਾਬ ਦੀ ਕਾਂਗਰਸ ਹੈ, ਕਹਿ ਲਈਏ ਕਿ ਕਾਂਗਰਸ ਪਾਰਟੀ ਵੱਲੋਂ ਅਵਲ ਤਾਂ ਜੋ ਰਾਹੁਲ ਗਾਂਧੀ ਹੋਣਾ ਦੇ ਆਦੇਸ਼ ਦੇ ਨਾਲ ਸਾਰੀ ਕਾਂਗਰਸ ਵੱਲੋਂ ਜਿਹੜੇ ਆ ਜ਼ਮੀਨੀ ਪੱਧਰ ਦੇ ਉੱਤੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਲੇਕਿਨ ਜੋ ਪੰਜਾਬ ਕਾਂਗਰਸ ਦੇ ਲੀਡਰ ਹੈਗੇ, ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਪਿੰਡ-ਪਿੰਡ ਜਾ ਕੇ ਕੱਲੇ-ਕੱਲੇ ਹਾਲਾਤ ਦੇਖੇ ਜਾ ਰਹੇ ਆ। ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦੀ ਸੇਵਾ ਜੋ ਉਹਨਾਂ ਵੱਲੋਂ ਕੀਤੀ ਜਾਵੇ, ਚਾਹੇ ਪੈਸੇ ਦੀ ਹੋਵੇ, ਚਾਹੇ ਚਾਰੇ ਦੀ ਹੋਵੇ, ਚਾਹੇ ਰਾਸ਼ਨ ਦੀ ਹੋਵੇ, ਤਾਂ ਕੱਲੀ-ਕੱਲੀ ਸੇਵਾ ਜਿਹੜੀ ਉਹਨਾਂ ਵੱਲੋਂ ਲਗਾਤਾਰ ਇੱਥੇ ਕੀਤੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਫਾਜ਼ਿਲਕਾ।